ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਲੁਧਿਆਣਾ ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਵੱਲੋਂ ਲੁਧਿਆਣਾ ਦੇ ਵਾਰਡ ਨੰਬਰ ਬਾਈ ਵਿੱਚ ਪੈਂਦੇ ਭਾਮੀਆਂ ਰੋਡ ਤੇ ਪਾਣੀ ਦੀਆਂ ਟੈਂਕੀਆਂ ਦੇ ਨਿਰਮਾਣ ਦਾ ਕੰਮ ਸ਼ੁਰੂ ਕਰਵਾਇਆ ਗਿਆ। ਇਸ ਮੌਕੇ ਤੇ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਟੈਂਕੀਆਂ ਦਾ ਜਿਹੜਾ ਕਿੰਨੇ ਵਾਰਡਾਂ ਦਾ ਜਿਹੜਾ ਇਹਨੂੰ ਫਾਇਦਾ ਹੋਏਗਾ ਜੀ ਇਹ ਟੈਂਕੀ?
ਦੇਖੋ, ਇਹ ਮਤਲਬ ਦੋ ਤਿੰਨ ਵਾਰਡ ਜਿਹੜੇ ਨਾਲ ਲੱਗਦੇ, ਸਾਰਿਆਂ 'ਚ ਹੀ ਬਹੁਤ ਵੱਡੀ ਟੈਂਕੀ ਲੱਗਣ ਜਾ ਰਹੀ ਆ। ਸੋ ਅੱਜ ਅੱਜ ਆਪਾਂ ਇੱਥੇ ਦੋ ਟੈਂਕੀਆਂ ਦਾ ਉਦਘਾਟਨ ਕਰ ਰਹੇ ਹਾਂ, ਇੱਕ ਚਾਰ ਪੁਆਇੰਟ ਤਿੰਨ ਕਰੋੜ ਦੀ, ਇੱਕ ਤਕਰੀਬਨ ਤਿੰਨ ਸਵਾ ਤਿੰਨ ਕਰੋੜ ਦੀ ਜਿਹੜੀ ਅੰਸਲ ਦੇ ਵਿੱਚ। ਸੋ ਇਹ ਜਸਪਾਲ ਸਿੰਘ ਗਰੇਵਾਲ ਕੌਂਸਲਰ ਸਾਹਿਬਾਨ ਜਦੋਂ ਦੇ ਕੌਂਸਲਰ ਬਣੇ ਆ, ਤੋਂ ਇਹਨਾਂ ਨੇ ਬਹੁਤ ਵਾਰ-ਵਾਰ ਮੰਗ ਕੀਤੀ। ਸੋ ਉਹਨਾਂ ਦੀ ਜਿਹੜੀ ਹੈ ਪਬਲਿਕ ਦੀ ਮੰਗ ਨੂੰ ਪੂਰੇ ਕਰਦੇ ਹੋਏ, ਤੋਂ ਪਾਣੀ ਦੀ ਪ੍ਰੋਬਲਮ ਬਹੁਤ ਲੰਬੇ ਸਾਲਾਂ ਤੋਂ ਸੀ, ਕਈ ਸਰਕਾਰਾਂ ਲੰਘ ਗਈਆਂ ਪਰ ਪਾਣੀ ਦਾ ਹੱਲ ਨਹੀਂ ਹੋ ਸਕਿਆ। ਪਰ ਹੁਣ ਇਸੇ ਸਰਕਾਰ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੇ ਹਲਕੇ ਦੀ ਇਹ ਮੰਗ ਪੂਰੀ ਕੀਤੀ।
ਜੀ, ਅ, ਪੂਰੇ ਸ਼ਹਿਰ ਦੇ ਵਿੱਚ ਤਕਰੀਬਨ ਇੱਕ ਸੌ ਵੀਹ ਦੇ ਕਰੀਬ ਬਣਨ ਜਾ ਰਹੀਆਂ, ਜਿਹਦੇ ਵਿੱਚੋਂ ਛਪੰਜਾ ਆਲਰੇਡੀ ਜਿਹੜੀਆਂ ਪੁਰਾਣੀਆਂ ਬਣੀਆਂ ਹੋਈਆਂ ਉਹਨਾਂ ਦੀ ਰਿਪੇਅਰ ਹੋ ਗਈ ਔਰ ਸੱਤਰ ਦੇ ਕਰੀਬ ਨਵੀਆਂ ਬਣਨਗੀਆਂ। ਔਰ ਅ, ਜਿਵੇਂ ਕਿ ਅਸੀਂ ਤੁਹਾਨੂੰ ਅ, ਆਪਾਂ ਸਾਰਿਆਂ ਨੂੰ ਪਤਾ ਵੀ ਅੱਜ ਕੱਲ੍ਹ ਜਿਹੜਾ ਜ਼ਮੀਨੀ ਪਾਣਾ ਪਾਣੀ ਆ ਬਹੁਤ ਜ਼ਹਿਰੀਲਾ ਹੁੰਦਾ ਜਾ ਰਿਹਾ। ਸੋ ਉਸ ਤੋਂ ਨਿਜਾਤ ਪਾਉਣ ਵਾਸਤੇ ਜਿਹੜਾ ਨਹਿਰੀ ਪਾਣੀ ਆ ਉਹਨੂੰ ਘਰ ਘਰ ਤੱਕ ਪਹੁੰਚਾਇਆ ਜਾਏਗਾ, ਤਾਂ ਜੋ ਜ਼ਮੀਨੀ ਪਾਣੀ ਅ, ਦੀ ਜੋ ਦਿੱਕਤਾਂ ਨੇ ਉਹਦਾ ਵੀ ਹੱਲ ਹੋ ਸਕੇ ਔਰ ਜਿਹੜਾ ਨਹਿਰੀ ਪਾਣੀ ਹੈ, ਜਿਹ 'ਚ ਕੁਦਰਤ ਦੇ ਦਿੱਤੇ ਹੋਏ ਵਰਦਾਨ ਨੇ, ਅ, ਔਸ਼ਧੀਆਂ, ਮਿਨਰਲਸ ਨੇ, ਉਹ ਸਾਰੀਆਂ ਵੀ ਉਹਦੇ 'ਚ ਇਨਕਲੂਡ ਹੋ ਪਾਉਣ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਈ ਨੰਬਰ ਵਾਰਡ ਜਮਾਲਪੁਰ ਤਕੋਨੀ ਪਾਰਕ ਵਿੱਚ ਟੈਂਕੀ ਦਾ ਉਦਘਾਟਨ ਕੀਤਾ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸਰਦਾਰ ਹਰਦੀਪ ਸਿੰਘ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ, ਸਰਦਾਰ ਜੋਰਾਵਰ ਸਿੰਘ ਜੀ ਖੰਡ ਮਿੱਲ ਬੁੱਢੇਵਾਲ ਚੇਅਰਮੈਨ ਸਾਹਿਬ, ਉਹਨਾਂ ਦੇ ਸਹਿਯੋਗ ਨਾਲ, ਮੇਅਰ ਬੀਬੀ ਪ੍ਰਿੰਸੀਪਲ ਇੰਦਰਜੀਤ ਕੌਰ ਦੇ ਸਹਿਯੋਗ ਨਾਲ ਅੱਜ ਇਹ ਪ੍ਰੋਜੈਕਟ ਸ਼ੁਰੂ ਹੋਣ ਲੱਗਿਆ, ਜਿਹੜਾ ਕਿ ਵੀਹ ਲੱਖ ਲੀਟਰ ਪਾਣੀ ਦਾ ਹੈ ਤਕੋਨੇ ਪਾਰਕ 'ਚ। ਇੱਕ ਜਮਾਲਪੁਰਾ, ਇੱਕ ਅੰਸਲ ਇਨਕਲੇਵ ਵਿੱਚ ਦੋ ਟੈਂਕੀਆਂ ਦੇ ਉਦਘਾਟਨ ਕੀਤੇ ਗਏ ਨੇ। ਮੈਂ ਆਪਣੇ ਵੱਲੋਂ ਵਾਰਡ ਕੌਂਸਲ ਹੋਣ ਦੇ ਨਾਤੇ ਮੈਂ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ, ਕੈਬਨਿਟ ਮੰਤਰੀ ਪੰਜਾਬ, ਸਰਦਾਰ ਜੋਰਾਵਰ ਸਿੰਘ ਜੀ ਬੁੱਢੇਵਾਲ ਖੰਡ ਮਿੱਲ ਚੇਅਰਮੈਨ ਤੇ ਪ੍ਰਿੰਸੀਪਲ ਇੰਦਰਜੀਤ ਕੌਰ ਮੇਅਰ ਦਾ ਆਪ ਦੇ ਵੱਲੋਂ, ਪਿੰਡ ਵਾਸੀਆਂ ਵੱਲੋਂ ਸਾਰਾ ਇਹਨਾਂ ਦਾ ਕੋਟ ਕੋਟ ਧੰਨਵਾਦ ਆ, ਜਿਹੜਾ ਅੱਜ ਇਹ ਪ੍ਰੋਜੈਕਟ ਮੇਰੇ ਵਾਰਡ 'ਚ ਸ਼ੁਰੂ ਕਰਕੇ ਇਹਨਾਂ ਨੇ ਕੰਮ ਸ਼ੁਰੂ ਕਰਵਾਇਆ। ਇਹਨਾਂ ਦਾ ਮੇਰੇ ਵੱਲੋਂ ਤੇ ਮੇਰੇ ਵਾਰਡ ਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਅੱਜ ਜਿਹੜਾ ਉਦਘਾਟਨ ਕੀਤਾ ਗਿਆ ਇਹ ਟੈਂਕੀ ਦਾ ਨਿਰਮਾਣ ਦੇ ਲਈ?
ਹਾਂਜੀ, ਅੱਜ ਕੀ ਕਹਿੰਦੇ ਵਾਰਡ ਨੰਬਰ ਬਾਈ ਦੇ ਵਿੱਚ ਦੋ ਪਾਣੀ ਵਾਲੀ ਟੈਂਕੀਆਂ ਦਾ ਉਦਘਾਟਨ ਕੀਤਾ ਗਿਆ। ਇੱਕ ਤਕੋਨੀ ਪਾਰਕ ਦੇ ਵਿੱਚ ਕੀਤਾ ਗਿਆ ਤੇ ਇੱਕ ਆਪਣਾ ਕੀ ਕਹਿੰਦੇ ਅੰਸਲ ਇਨਕਲੇਵ ਦੇ ਵਿੱਚ ਕੀਤਾ ਗਿਆ ਵਾ। ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਹਰਦੀਪ ਸਿੰਘ ਮੁੰਡੀਆਂ ਜੀ ਦਾ ਅਤੇ ਮੈਡਮ ਮੇਰੀ ਦਾ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਆਪਣੇ ਸਨ ਕਮਲਾਂ ਦੇ ਨਾਲ ਇਸ ਨੂੰ ਬਹੁਤ ਵਧੀਆ ਬਣਾਇਆ। ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।